ਦੇਖੋ ਜੀ, ਮੱਝ ਵੀ ਲੈ ਕੇ ਆ ਗਏ ਹੁਣ। ਆਹ ਦੇਖੋ, ਆ ਗਈ ਮੱਝ। ਪਾਣੀ ਕਿੰਨਾ ਭਰਤਾ ਹੀ ਇਹ 'ਚ, ਗਮਲਿਆਂ 'ਚ ਪਾਣੀ ਨਾ। ਆਹ ਦੇਖੋ ਜੀ, ਦੇਖੋ ਜੀ ਕਿੱਦਾਂ ਧਾਰ ਰਹੇ ਕੱਢਣ।
ਹੈਲੋ ਫਰੈਂਡਸ, ਸਵਾਗਤ ਹੈ ਇੱਕ ਵਾਰੀ ਤੁਹਾਡਾ ਫਿਰ ਤੋਂ ਸਾਡੇ YouTube channel ਤੇ। ਜੇ ਚੈਨਲ ਸਾਡੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਬਲੌਗ ਨੂੰ ਦੇਖਿਆ ਕਰੋ।
ਦੇਖੋ ਜੀ, ਹੁਣ ਮਾਰਨਿੰਗ ਦਾ ਟਾਈਮ ਆ ਤੇ ਇਹ ਦੇਖੋ ਜੀ, ਹੁਣ ਮੱਝ ਦਾ ਲੱਗੇ ਧਾਰ ਕੱਢਣ। ਤੇ ਇਹ ਦੇਖੋ, ਅੱਜ ਮੀਂਹ ਵੀ ਬੜਾ ਪੈਣ ਡਿਆ ਸੀ ਸਵੇਰ ਦੇ। ਦੇਖੋ ਦੇਖੋ, ਹੁਣ ਧਾਰ ਕੱਢ ਕੇ ਇੱਧਰ ਦਾ ਵੀ ਦੇਖ ਲਓ ਜੀ, ਧਾਰ ਕੱਢਣ ਲੱਗੇ, ਅਜੇ ਕੱਢਿਆ ਨਹੀਂ ਆ। ਉਹ ਦੇਖੋ ਕਿੰਨੀ ਹਵਾ ਚੱਲਦੀ ਪਈ ਆ। ਮੀਂਹ ਵੀ ਦੇਖੋ ਕਿੱਡਾ ਪਿਆ ਮੀਂਹ ਹੈ। ਦੇਖੋ ਜੀ, ਆ ਦੇਖੋ ਜੀ ਮੱਝ ਸਾਡੀ ਔਰ ਇਹ ਧਾਰ ਕੱਢਣ। ਤੇ ਹਨੇਰਾ ਗਾਇਸ, ਮਾਰਨਿੰਗ ਦਾ ਟਾਈਮ ਹੈ, ਇਸ ਕਰਕੇ ਥੋੜੇ ਥੋੜੀ ਜਿਹੀ ਲਾਈਟ ਜੀ ਨਹੀਂ ਹੈਗੀ। ਜ਼ਿਆਦਾ ਹੀ ਮਾਰਨਿੰਗ ਹੈ ਜੇ, ਸਾਢੇ ਪੰਜ ਹੋਏ ਆ। ਸਾਢੇ ਪੰਜ ਵਜੇ ਆਪਾਂ ਧਾਰ ਰਹੇ ਕੱਢਣ। ਦੇਖੋ, ਗਾਇਸ ਦੇਖੋ, ਆਪਣੇ ਘਰ ਦਾ ਦੁੱਧ ਹੁੰਦਾ ਆ। ਸਵੇਰੇ ਸਵੇਰੇ ਦਾ ਮਾਰਨਿੰਗ ਦਾ ਟਾਈਮ ਆ, ਧਾਰ ਰਹੇ ਕੱਢਣ। ਸੋ ਹੈਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਆ, ਮੈਂ ਪਵਨ ਨੂੰ ਲੱਭਦੀ ਪਈ ਆ ਵੀ ਇਹ ਕਿੱਥੇ ਕਿੱਥੇ ਨਹੀਂ, ਤਾਂ ਹੁਣ ਮੈਂ ਜਾਂਦੀ ਹਾਂ ਕੋਠੇ ਤੇ, ਦੇਖਦੀ ਹਾਂ ਕਿੱਥੇ ਗਏ ਆ। ਜਾ ਕੇ ਮੈਂ ਤੁਹਾਨੂੰ ਦਿਖਾਉਂਦੀ ਆ। ਉਹਨੂੰ ਨੀ ਦੱਸਣਾ ਮੈਂ ਕਿ ਮੈਂ ਆਉਣ ਡਈ ਆ। ਤੁਹਾਨੂੰ ਵੀ ਦਿਖਾਉਂਗੀ ਹੋਰ ਵੀ ਜਾਨੀ। ਆ ਕੀ ਕਰਦੇ ਗਮਲਿਆਂ ਨੂੰ?
ਇਹਦੇ ਵਿੱਚ ਕੁਝ ਬੀਜਣ ਲੱਗਾ ਮੈਂ।
ਇਹ 'ਚ ਕੀ ਲਾਉਣਾ ਆ?
ਕੁਝ ਬੀਜਦਾ ਹੀ ਆ।
ਸਾਰੇ ਗਮਲੇ ਖਾਲੀ ਪਏ ਆ, ਲਾ ਛੱਡੋ ਵਿੱਚ ਫਲਾਵਰ ਵਗੈਰਾ ਲਾ ਦਿਓ।
ਫਲਾਵਰ ਲੈ ਕੇ ਲਾਉਣੇ ਇਹਦੇ ਵਿੱਚ।
ਅੱਛਾ, ਮੈਂ ਗਾਇਸ ਨੂੰ ਕਿਹਾ, ਮੈਂ ਕਿਹਾ ਮੈਂ ਕੋਠੇ ਤੇ ਜਾ ਕੇ ਦਿਖਾਉਣੀ ਆ ਕੀ ਕਰਦੇ, ਪਤਾ ਨਹੀਂ, ਪਰ ਮੈਨੂੰ ਨਹੀਂ ਪਤਾ ਕਿ ਤੁਸੀਂ ਕੋਠੇ ਤੇ ਸੱਚੀ।
ਅੱਛਾ।
ਹੂੰ, ਮੈਂ ਤੇ ਉੱਦਾਂ ਹੀ ਲੱਭਦੀ ਪਈ ਆ, ਮੈਂ ਦੇਖਦੀ ਪਈ ਆ ਕਿੱਥੇ ਆ।
ਇਹਦੇ ਵਿੱਚ ਲਾਉਣ ਲੱਗੇ ਆ ਜੀ ਆਪਾਂ ਫਲਾਵਰ।
ਹੂੰ
ਕੋਈ ਫਲਾਵਰ ਲੈ ਕੇ ਆਉਣੇ ਨਰਸਰੀ ਤੋਂ ਜਾ ਕੇ, ਫਿਰ ਤੁਹਾਨੂੰ ਦਿਖਾਵਾਂਗੇ। ਉੱਦਾਂ ਹੀ ਵੈਸੇ ਖਾਲੀ ਪਏ ਸੀ ਇਹ, ਤਾਂ ਕਰਕੇ ਹੁਣ ਆਪਾਂ ਇਹਦੇ ਵਿੱਚ ਕੁਝ ਲਾ ਦਿੰਨੇ ਆ।
ਹਾਂਜੀ, ਕਿਉਂਕਿ ਕਹਿੰਦੇ ਲੋਕੀ ਸਾਰੇ ਕਹਿੰਦੇ ਆ ਵੀ ਆ ਜਿਹੜੇ ਗਮਲੇ ਹੁੰਦੇ, ਜਿਹੜੇ ਵੀ ਫਲਾਵਰ ਪੋਟ ਹੁੰਦੇ ਨਾ, ਉਹਨਾਂ ਨੂੰ ਖਾਲੀ ਨਹੀਂ ਰੱਖਣਾ ਚਾਹੀਦਾ, ਕੁਛ ਨਾ ਕੁਛ ਉੱਦਾਂ ਲਾਉਣਾ ਚਾਹੀਦਾ ਆ। ਇਸ ਕਰਕੇ ਸਾਡੇ ਦੇਖੋ ਕਿੰਨੇ ਗਮਲੇ ਸਾਰੇ ਨਵੇਂ ਲਏ ਸੀ ਆਪਾਂ, ਤੇ ਹੁਣ ਦੇਖੋ ਹੁਣ ਇਹਦੀ ਉਹ ਕਰਦੇ ਪਏ ਆ, ਵਿਹਲੇ ਪਏ।
ਮਿੱਟੀ ਆ, ਪਾਣੀ, ਮਿੱਟੀ ਨੂੰ ਪਾਣੀ ਪੂਣੀ ਲਾ ਕੇ ਫਿਰ ਸਹੀ ਕਰਕੇ ਫਿਰ ਲਾਉਂਦੇ ਕੁਝ ਇਹਦੇ ਵਿੱਚ। ਮਿੱਟੀ ਬਹੁਤ ਜ਼ਿਆਦਾ ਸਖਤ ਹੋ ਗਈ ਆ।
ਹਮ।
ਦੁਪਹਿਰ ਵੀ ਜ਼ਿਆਦਾ ਵਾ ਤੇ ਮੈਂ ਕਿਹਾ ਚੱਲ ਵਿਹਲਾ ਸੀ ਤੇ ਮੈਂ ਕਿਹਾ ਚੱਲ ਇਹੀ ਕੰਮ ਕਰ ਲੈਣਾ।
ਹਾਂ, ਉਹ ਤਾਂ ਕਰਨਾ ਹੀ ਆ, ਪਰ ਚਲੋ ਧੁੱਪ ਵੀ ਬੜੀ ਹੋ ਗਈ ਆ ਹੁਣ।
ਧੁੱਪ ਵੀ ਬੜੀ ਆ, ਦੁਪਹਿਰ ਦੇ ਦੋ ਵੱਜਣ ਦੇ ਆ।
ਹਾਂਜੀ, ਤੇ ਬੰਦਾ ਆਰਾਮ ਵੀ ਕਰੇ ਫਿਰ ਥੋੜ੍ਹੀ ਦੇਰ 'ਚ, ਫਿਰ ਸ਼ਾਮਾਂ ਪੈ ਜਾਣੀਆਂ, ਫਿਰ ਚਾਹ ਪਾਣੀ ਇਸ ਤੋਂ ਬਾਅਦ। ਹੁਣ ਚਲੋ ਟਾਈਮ ਹੈ ਤੇ ਚਲੋ ਜੀ ਕਰ ਹੀ ਕੰਮ ਕਰਨਾ ਹੀ ਪੈਂਦਾ ਹੈ।
ਇਹਨਾਂ ਦੇ ਵਿੱਚ ਹੁਣ ਨਾ ਇਹਨਾਂ ਨੂੰ ਮਿੱਟੀ ਪੁੱਟ ਕੇ ਨਾ ਇਹਦੀ ਸਾਰੀ ਵਿੱਚ ਪਾਣੀ ਪਾ ਦਿੰਦੇ ਆ।
ਹਾਂਜੀ, ਦੇਖੋ ਕਿੱਡੀ ਸੋਹਣੀ ਮਿੱਟੀ ਪਰੇ ਪੁੱਟਣ, ਮੇਰੇ ਪਰਛਾਵਾਂ ਪੈ ਜਾਂਦਾ ਨਾ ਗਾਇਸ, ਆ ਕਰਕੇ। ਆ ਦੇਖੋ ਕਿੱਡੀ ਸੋਹਣੀ ਮਿੱਟੀ ਪੁੱਟਤੀ ਨਾ। ਹੁਣ ਇੱਥੇ ਕੁਛ ਨਾ ਕੁਛ ਲਾ ਲਾਂਗੇ ਤੇ
ਮਿੱਟੀ ਸਖਤ ਜ਼ਿਆਦਾ ਹੀ ਹੋ ਗਈ ਹੈ।
ਹਾਂਜੀ, ਪਾਣੀ ਪਾਉਣਾ ਪੈਣਾ ਇਹ 'ਚ ਕਿ ਇਦਾਂ ਹੀ ਪੁੱਟਣਾ ਤੁਸੀਂ?
ਨਹੀਂ, ਹੁਣ ਤਾਂ ਪੁੱਟਦੀ ਆ।
ਹਮ। ਦੇਖੋ ਮਿੱਟੀ ਪੁੱਟ ਪੱਟ ਕੇ ਫੇਰ ਹੀ ਕੁਛ ਲਾਵਾਂਗੇ ਜੀ। ਹੁਣ ਕੋਈ ਜਾਵਾਂਗੇ, ਦੇਖਾਂਗੇ ਨਰਸਰੀ ਤੇ ਕੁਛ ਜਾਂ ਕੋਈ ਫਲਾਵਰ ਵਗੈਰਾ ਲੈ ਕੇ ਆਵਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਹੁਣ ਕੀ ਲਾਈਏ ਗਮਲਿਆਂ ਤੇ, ਤੁਸੀਂ ਦੱਸੋ ਕੀ ਲਾਉਣਾ ਚਾਹੀਦਾ ਆ ਹੁਣ ਇੱਥੇ। ਬਹੁਤੀ ਧੁੱਪ ਹੈ ਜੀ, ਤੇ ਕੱਪੜੇ ਵੀ ਲੱਗਦਾ ਹੁਣ ਸੁੱਕ ਹੀ ਗਏ ਹੋਣੇ ਆ ਨਾ।
ਹੁਣ ਆਪਾਂ ਚੱਲੇ ਆ ਜੀ ਥੱਲੇ, ਗਰਮੀ ਜ਼ਿਆਦਾ ਲੱਗਣ ਦੀ। ਇੱਕ ਰਹਿ ਗਿਆ ਵਾ, ਇਹਨੂੰ ਵੀ ਪੁੱਟ ਕੇ। ਇਹਦੇ ਵਿੱਚ ਕੀੜੀਆਂ ਬੜੀਆਂ ਲੱਗੀਆਂ।
ਹੂੰ, ਕੀੜੀਆਂ ਪਤਾ ਨਹੀਂ ਕਿਉਂ ਲੱਗ ਜਾਂਦੀਆਂ ਨਾ। ਦੇਖੋ ਜੀ ਹੁਣ ਗਮਲਿਆਂ 'ਚ ਦੇਖੋ ਕਿੰਨੀਆਂ, ਦੇਖੋ ਪਈ ਪਈ ਮਿੱਟੀ ਤੇ ਮੇਰੇ ਪਰਛਾਵਾਂ ਪੈ ਜਾਂਦਾ। ਤੇ ਇਹ ਦੇਖੋ ਕਿੰਨੀਆਂ ਕੀੜੀਆਂ ਲੱਗ ਗਈਆਂ ਗਮਲੇ 'ਚ। ਉਹ ਦੇਖੋ, ਇਹ ਭਲਾ ਪਤਾ ਨਹੀਂ ਕਿਉਂ ਲੱਗਦੀਆਂ, ਸਾਰੇ ਇਹ 'ਚ ਖਰਾਬ ਹੋ ਜਾਂਦੇ ਬੂਟੇ। ਪਹਿਲੇ ਵੀ ਕੁਛ ਲਾਇਆ ਸੀ ਇੱਥੇ ਟਮਾਟਰ ਵਗੈਰਾ, ਉਹ ਫੇਰ ਵੀ ਖਰਾਬ ਹੋ ਗਏ, ਕੀੜੀਆਂ ਨੂੰ ਖਾ ਜਾਣਾ ਹੁੰਦਾ ਉਹਨਾਂ ਨੂੰ। ਤੇ ਦੇਖੋ ਜੀ ਹੁਣ ਕੱਪੜੇ ਪਾਏ ਕੋਠੇ ਤੇ ਤੇ ਸੁੱਕ ਵੀ ਚੱਲੇ ਆ ਹੁਣ ਥੋੜ੍ਹੀ ਦੇਰ 'ਚ ਪਾਏ, ਧੁੱਪ ਇੰਨੀ ਤੇਜ਼ ਆ ਵੀ ਕੱਪੜੇ ਸੁੱਕ ਜਾਂਦੇ ਆ। ਤੇ ਹੁਣ ਦੇਖੋ ਜੀ ਇਹਨਾਂ ਗਮਲਿਆਂ 'ਚ ਪਾਣੀ, ਗਮਲੇ ਗੁਮਲੇ ਪੁੱਟ ਲਏ ਆ ਤੇ ਦੇਖੋ ਹੁਣ ਉੱਧਰ ਹੁਣ ਨਿਆਣੇ ਰਹੇ ਖੇਡਣ, ਕੋਈ ਸ਼ਾਇਦ ਹੋਲੀ ਹੋਲੀ ਦਾ ਰੰਗ ਰੁੰਗ ਫੜਿਆ ਉਹਨਾਂ ਨੇ ਸ਼ਾਇਦ, ਤਾਂ ਕਰਕੇ ਮਨਦੀਪ ਨੇ। ਤੇ ਦੇਖੋ ਪਾਣੀ ਪਾਉਣ ਦੇ ਜੀ। ਜ਼ਿਆਦਾ ਦਿਨ ਨਹੀਂ ਨਾ ਹੋਏ ਬਣਾਏ ਇਹਨੂੰ, ਤਾਂ ਕਰਕੇ ਕਹਿੰਦੇ ਜਦੋਂ ਨਵੀਂ ਚੀਜ਼ ਬਣਾਓ ਸੀਮੈਂਟ ਦੀ ਜਾਂ ਕੋਈ ਚੀਜ਼ ਦੀ, ਤਾਂ ਉਹਨਾਂ ਤੇ ਪਾਣੀ ਪਾਉਣਾ ਪੈਂਦਾ ਆ। ਤੇ ਹੁਣ ਦੇਖੋ, ਉਹਨੂੰ ਕੱਲ੍ਹ ਹੀ ਬਣਾਇਆ ਸੀ ਅਜੇ। ਦੇਖੋ ਪਾਣੀ ਪਾਉਣ ਦੇ। ਪਵਨਦੀਪ ਗਏ ਪਾਣੀ ਲੈਣ ਤੇ ਹੁਣ ਆਉਣ ਲੱਗੇ ਹੋਣੇ ਉਹਨੂੰ ਪਾਣੀ ਲੈ ਕੇ। ਤੇ ਜਦੋਂ ਪਾਣੀ ਲੈ ਕੇ ਆ, ਦੇਖੋ ਜੀ, ਆ ਹੀ ਗਏ ਪਾਣੀ ਲੈ ਕੇ। ਹੁਣ ਗਮਲੇ 'ਚ ਪਾਣੀ ਪਾਉਣਾ ਆਪਾਂ, ਥੋੜ੍ਹੇ ਥੋੜ੍ਹੇ ਜਿਹੇ ਪਾ ਦਾਂਗੇ, ਸੁੱਕੇ ਨਹੀਂ ਰਹਿਣ ਦਿੰਦੇ ਇਹਨੂੰ। ਇਸ ਕਰਕੇ ਦੇਖੋ ਪਾਣੀ ਕਿੰਨਾ ਭਰਤਾ ਹੀ ਇਹ 'ਚ, ਗਮਲਿਆਂ 'ਚ ਪਾਣੀ ਨਾ। ਦੇਖੋ ਜੀ, ਚੰਗਾ ਸਗੋਂ ਪਾਣੀ ਪਾਇਆ ਹੋਊਗਾ ਤੇ ਕੋਈ ਚੀਜ਼ ਲਾਵਾਂਗੇ ਤਾਂ ਆਪਾਂ ਛੇਤੀ ਲੱਗ ਜੂਗਾ ਨਾ, ਇਸ ਕਰਕੇ ਪਾਣੀ ਪਾਇਆ ਆ। ਤੇ ਹੁਣ ਆਪਾਂ ਥੱਲੇ ਨੂੰ ਚੱਲੇ ਆ, ਹੁਣ ਕੰਮ ਕਰ ਲਿਆ ਨਾ ਜੋ ਕਰਨਾ ਸੀ, ਤੇ ਹੁਣ ਚੱਲੀਏ। ਧੁੱਪ ਬੜੀ ਆ ਗਾਇਸ, ਹੁਣੇ ਹੀ ਧੁੱਪ ਇੰਨੀ ਆ ਗਈ ਹੈ ਤਾਂ ਹੁਣ ਬਾਅਦ ਚ ਕੀ ਬਣਨਾ। ਔਰ ਉਹ ਫੜ ਲਓ ਕੀ ਰੰਬੀ ਜੀ। ਚਲੋ ਚੱਲੀਏ, ਚੱਲੇ ਆਪਾਂ ਗਾਇਸ, ਹੁਣ ਕੰਮ ਮੁੱਕ ਗਿਆ ਸਾਡੇ ਕੋਲ। ਸੋ ਹਾਂਜੀ, ਮੈਂ ਹੁਣ ਆ ਗਏ ਆਪਾਂ ਕੰਮ ਕਰਕੇ ਥੱਲੇ, ਤੇ ਹੁਣ ਧੁੱਪ ਜ਼ਿਆਦਾ ਹੀ ਕੋਠੇ ਤੇ, ਤੇ ਹੁਣ ਪਵਨ ਚੱਲ ਗਏ ਮੱਝ ਲੈਣ। ਮੱਝ ਲਿਆਉਣ ਦਾ ਵੀ ਟਾਈਮ ਹੋ ਗਿਆ ਸੀ, ਇਸ ਕਰਕੇ ਉਹ ਚੱਲ ਗਏ ਮੱਝ ਲੈਣ। ਦੇਖੋ ਜੀ, ਮੱਝ ਵੀ ਲੈ ਕੇ ਆ ਗਏ ਹੁਣ। ਆਹ ਦੇਖੋ, ਆ ਗਈ ਮੱਝ ਧੁੱਪੇ ਵਿਚਾਰੀ, ਇਹਨੂੰ ਤੇਹ ਲੱਗੀ, ਸਭ ਤੋਂ ਪਹਿਲਾਂ ਪਾਣੀ ਪੀਣਾ ਇਹਨੇ। ਅੱਛਾ, ਦੇਖੋ ਜੀ, ਹੁਣ ਇਹਨੇ ਪਾਣੀ ਪੀ ਕੇ ਪਹਿਲਾਂ ਫਿਰ ਪੱਠੇ ਖਾਣੇ ਆ।
ਹਾਂਜੀ ਫਰੈਂਡ,
ਅੱਜ ਦਾ ਬਲੌਗ ਤੁਹਾਨੂੰ ਸਾਡਾ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਮਿਲਾਂਗੇ ਤੁਹਾਨੂੰ ਇੱਕ ਨੈਕਸਟ ਬਲੌਗ ਤੇ।
ਜ਼ਰੂਰ ਦੱਸਿਓ ਤੇ Bye bye.
Bye bye.